ਜਦੋਂ ਵੀ ਆਪਾਂ ਬੱਚਿਆਂ ਨੂੰ ਸ਼ਹਿਰ ਵਿੱਚ ਲੈ ਕੇ ਜਾਂਦੇ ਹਾਂ ਨਾ, ਤਾਂ ਰੇਹੜੀ ਨੂੰ ਦੇਖ ਕੇ ਨਾ ਬੱਚੇ ਦੇਖ ਕੇ ਚੀਜ਼ ਨੂੰ ਨਾ ਜਿੱਦ ਕਰਨ ਲੱਗ ਜਾਂਦੇ ਖਾਣ ਨੂੰ। ਅਤੇ ਫਿਰ ਉਸ ਦੀ ਸਫਾਈ ਦੇਖ ਲਿਆ ਕਰੋ ਰੇਹੜੀ ਵਾਲੇ ਦੀ ਵੀ ਕਿਹੋ ਜਿਹੀ ਹੁੰਦੀ ਹੈ, ਅਤੇ ਆਪਣੇ ਬੱਚਿਆਂ 'ਤੇ ਅਸਰ ਪੈਣਾ, ਉਹ ਕਿਸੇ 'ਤੇ ਨਹੀਂ ਪੈਣਾ। ਗੰਦੇ ਪਾਣੀ ਦੇ ਨਾਲ ਪਰਦੇਸੀ ਦੇਖੋ ਬਰਤਨਾਂ ਨੂੰ ਧੋਂਦੇ। ਇੱਦੂ ਚੰਗਾ ਤਾਂ ਆਪਣੇ ਘਰੇ ਬਣਾ ਕੇ ਖਾਓ ਜਿਹੜੀ ਵੀ ਚੀਜ਼ ਖਾਣੀ ਆ, ਅਤੇ ਨਾਲੇ ਆਪਣੇ ਹੱਥ ਦੀ ਚੀਜ਼ ਬਣੀ ਹੋਊਗੀ ਅਤੇ ਨਾਲੇ ਸਾਰਾ ਪਰਿਵਾਰ ਖੁਸ਼ ਹੋ ਜੂਗਾ, ਅਤੇ ਇੱਦੂ ਚੰਗਾ ਹੋਰ ਕੀ ਹੋਊਗਾ। ਬੱਚਿਆਂ ਤੋਂ ਲੈ ਕੇ ਕੋਈ ਵੀ ਇਨਸਾਨ ਜਦੋਂ ਬਾਹਰਲੀਆਂ ਚੀਜ਼ਾਂ ਖਾਂਦਾ ਨਾ, ਤਾਂ ਉਹਨੂੰ ਬਹੁਤ ਜਲਦੀ ਪੇਟ ਦੀ ਸਮੱਸਿਆ ਆ ਜਾਂਦੀ ਹੈ ਅਤੇ ਇਹ ਚੀਜ਼ਾਂ ਨੁਕਸਾਨਦਾਇਕ ਹੁੰਦੀਆਂ ਨੇ। ਜਿਹੜੇ ਸ਼ਹਿਰ 'ਚ ਇਹ ਕੰਮ ਕਰਨ ਆਉਂਦੇ ਨੇ, ਉਹਦੇ ਇਹ ਮਾੜਾ ਸੋਚਦੇ ਨੇ ਪਰਦੇਸੀ। ਕਦੇ ਵੀ ਇਹ ਆਪਣਾ ਚੰਗਾ ਕੰਮ ਨਹੀਂ ਕਰਕੇ ਜਾਂਦੇ, ਇਹ ਆਪਣੇ ਮਤਵਲ ਤੱਕ ਰੱਖਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਕੀ ਪਤਾ ਲੱਗ ਜੇ ਇਹਨਾਂ ਦੀ ਪਰਦੇਸੀਆਂ ਦੀ ਕਰਤੂਤ।